ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਜਾਨੀ ਚੋਰ ਤੇ ਨਰ ਸੁਲਤਾਨ ਦਾ ਕਿੱਸਾ, ਛੇਵਾਂ ਹਿੱਸਾ। ਕੱਲ੍ਹ ਤੁਸੀਂ ਸੁਣਿਆ ਕਿ ਰਾਜਕੁਮਾਰੀ ਜਿਸ ਬਾਗ ਵਿੱਚ ਖੇਡਣ ਜਾ ਰਹੀ ਹੈ, ਜਾਨੀ ਚੋਰ ਇੱਕ ਬਜ਼ੁਰਗ ਔਰਤ ਬਣ ਕੇ ਉੱਥੇ ਬਾਗ ਦੇ ਬਾਰ ਅੱਗੇ ਬੈਠ ਗਿਆ ਤੇ ਆਈ ਜਦੋਂ ਰਾਜਕੁਮਾਰੀ, ਉਸ ਦੀ ਇੱਕ ਸਹੇਲੀ ਨੇ ਵੇਖ ਲਿਆ ਵੀ ਉਸ ਬੁੱਢੀ ਨੂੰ ਸਿਪਾਹੀ ਮਾਰ ਰਿਹਾ ਹੈ। ਉਹਨੇ ਦੱਸਿਆ ਰਾਜਕੁਮਾਰੀ ਨੂੰ। ਆਓ ਅੱਗੇ ਸੁਣੀਏ ਕੀ ਹੋਇਆ। ਰਾਜਕੁਮਾਰੀ ਨੂੰ ਕਹੇ ਨਿਗਾਹ ਸਾਹਮਣੇ ਮਾਰ, ਬੁੜੀ ਵਿਚਾਰੀ ਬਿਰਧ ਨੂੰ ਮਾਰੇ ਪਹਿਰੇਦਾਰ। ਰਾਜਕੁਮਾਰੀ ਆਖਦੀ ਸੁਣੋ ਸਖੀ ਚਿੱਤ ਲਾਈ, ਸਣੇ ਸਿਪਾਹੀ ਦੇ ਬੁੜੀ ਪਾਸ ਹਮਾਰੇ ਲਿਆਈ। ਸੁਣ ਕੇ ਤੇ ਉਹ ਸਖੀ ਨੇ ਦੋਏ ਲਿਆਂਦੇ ਕੋਲ। ਰਾਜਕੁਮਾਰੀ ਆਖਦੀ ਹੈ ਗੁੱਸੇ ਨਾਲ ਬੋਲ। ਹੋ ਆਖਦੀ ਸ਼ਹਿਜ਼ਾਦੀ ਵੇ ਸਿਪਾਹੀ ਦੱਸ ਬੋਲ ਮੂੰਹੋਂ, ਕਿਹੜੀ ਗੱਲੋਂ ਮਾਰਦਾ ਤੂੰ ਬੁੱਢੜੀ ਵਿਚਾਰੀ ਨੂੰ? ਉਮਰ ਵਡੇਰੀ ਤੇਰੇ ਦਾਦੀਆਂ ਦੇ ਹਾਣ ਦੀ ਐ, ਦੇਣ ਲੱਗਾ ਦੁੱਖ ਇਸ ਕਰਮਾਂ ਦੀ ਮਾਰੀ ਨੂੰ। ਚੱਕਿਆ ਚੁਰਾਇਆ ਕੀ ਵਿਗਾੜ ਹੋਇਆ ਚੰਦਰੀ ਤੋਂ, ਛੇਤੀ ਮੂੰਹੋਂ ਦੱਸ ਦੇ ਜਵਾਨੋ ਗੱਲ ਸਾਰੀ ਨੂੰ। ਵਾਰ-ਵਾਰ ਜਿਸ ਵੇਲੇ ਪੁੱਛਿਆ ਕਿਸ਼ੋਰ ਚੰਦਾ, ਸੁਣ ਕੇ ਸਿਪਾਹੀ ਕਹੇ ਰਾਜੇ ਦੀ ਦੁਲਾਰੀ ਨੂੰ, ਮਾਫ ਕਰੋ ਦਾਸ ਨੂੰ ਹੁਕਮ ਸਰਕਾਰ ਦਾ ਹੈ, ਰਾਹ ਦੇ ਵਿੱਚ ਓਪਰੀ ਫੜ ਕਚੜੀ ਜਾਵੇ ਨਾ, ਰਾਹ ਦੇ ਵਿੱਚ ਬੈਠੀ ਇੱਥੋਂ ਉੱਠਦੀ ਉਠਾਈ ਹੈ ਨਾ, ਫੇਰ ਮੈਥੋਂ ਕਹੋ ਜੀ ਇਹ ਮਾਰ ਕਾਹਤੋਂ ਖਾਵੇ ਨਾ। ਕੱਢਣਾ ਕੀ ਪਾਉਣਾ ਇਸ ਨਾਮੁਰਾਦ ਚੰਦਰੀ ਨੇ, ਆਖਿਆ ਬਥੇਰਾ ਇੱਥੋਂ ਪੈਰ ਨੂੰ ਉਠਾਵੇ ਨਾ। ਹੋਰ ਕੋਈ ਬਾਤ ਨਹੀਂ ਕਿਸ਼ੋਰ ਦੀ ਸੁਗੰਧ ਮੈਨੂੰ, ਕਾਸਦਾ ਸਿਪਾਹੀ ਜਿਹੜਾ ਹੁਕਮ ਵਜਾਵੇ ਨਾ। ਰਾਜਕੁਮਾਰੀ ਆਖਦੀ ਹੈ ਤੂੰ ਮਾਈ ਕੌਣ, ਤੇਰੇ ਤਾਈਂ ਦੇਖ ਜੋ ਤਰਸ ਅਸਾਂ ਨੂੰ ਆਉਣ।
ਬੁੜ੍ਹੀ ਵਿਚਾਰੀ ਰੋ ਕੇ ਕਹਿੰਦੀ, ਸੁਣ ਧੀਏ ਤੂੰ ਮੇਰੀ, ਪੈਰ ਪੈਰ ਸੁੱਖਾਂ ਨੂੰ ਭੋਗੇ, ਉਮਰ ਬੜੀ ਐ ਤੇਰੀ। ਪੁੱਤ ਪੋਤਰੇ ਦੇ ਤੇ ਧੀਏ, ਮੌਤ ਨਿਬੇੜੇ ਸਾਰੇ, ਨਾ ਕੋਈ ਪਾਣੀ ਦੇਣ ਜੋਗਰਾ ਘਰ ਦੇ ਵਿੱਚ ਹਮਾਰੇ। ਹੋ ਹੋਸ਼ ਹਵਾਸ ਕਾਇਮ ਨਾ ਮੇਰੇ, ਹੋ ਗਈ ਵਾਂਗ ਸੁਦਾਈਆਂ। ਹੋਸ਼ ਹਵਾਸ ਕਾਇਮ ਨਾ ਮੇਰੇ, ਹੋ ਗਈ ਵਾਂਗ ਸਦਾਈਆਂ। ਕੀ ਮੈਂ ਦੋਸ਼ ਕਿਸੇ ਨੂੰ ਦੇਣਾ, ਉਹਦੀਆਂ ਬੇਪਰਵਾਹੀਆਂ। ਬੈਠੀ ਡਾਵਾਂ ਡੋਲ ਆਣ ਕੇ ਮੈਂ ਬਿਪਤਾ ਦੀ ਮਾਰੀ, ਚਾਰ ਦਿਨਾਂ ਦੀ ਭੁੱਖੀ ਢਿੱਡੋਂ ਹੋ ਗਈ ਬੁਰੀ ਲਾਚਾਰੀ। ਕੌਣ ਖਿਲਾਵੈ ਦੁਖਿਆਰੀ ਨੂੰ, ਮੈਥੋਂ ਕੂਕਰ ਸੋਵੈ। ਮੌਤ ਨਿਮਾਣੀ ਦੂਰ ਪਹੁੰਚ ਗਈ, ਨਹੀਂ ਜਾਨ ਕੋ ਖੋਵੈ। ਕਿਹਾ ਸਿਪਾਹੀ ਤਾਈਂ ਮੈਨੇ, ਗੋਲੀ ਮਾਰ ਮੁਕਾ ਦੇ, ਨਾ ਕੋਈ ਮੰਨੀ ਇਸ ਪਾਪੀ ਨੇ, ਤਾਂ ਬੈਠੀ ਵਿੱਚ ਰਾਹ ਦੇ। ਹੋ ਮਰਨ ਔਖੇਰਾ ਹੋਏ ਆਪ ਤੇ, ਹੁੰਦੀ ਜਾਨ ਪਿਆਰੀ। ਮਰਨ ਔਖੇਰਾ ਹੋਏ ਆਪ ਤੇ, ਹੁੰਦੀ ਜਾਨ ਪਿਆਰੀ। ਦੁੱਖਾਂ ਭਰੀ ਕਹਾਣੀ ਮੈਥੋਂ ਕੀ ਸੁਣਦੀ ਐ ਸਾਰੀ। ਤੂੰ ਵਰਤਾਵੈਂ ਚਾਹੇ ਬਚਾ ਦੇ, ਕੀ ਮੈਂ ਤੈਨੂੰ ਕਹਿਣਾ। ਬਈ ਤੂੰ ਮਰਵਾ ਦੇ ਚਾਹੇ ਬਚਾ ਦੇ, ਕੀ ਮੈਂ ਤੈਨੂੰ ਕਹਿਣਾ। ਇਹ ਦੁਨੀਆ ਦੇ ਉੱਤੇ ਮੇਰਾ ਔਖਾ ਹੋ ਗਿਆ ਰਹਿਣਾ। ਭਲੀ ਕਰੇ ਤਾਂ ਪਾਸ ਭਲੀ ਕਰੇ ਤਾਂ ਪਾਸ ਲਾਲਚੀ, ਮੈਂ ਸੇਵਾ ਨੂੰ ਕਰਸਾਂ। ਰੋਟੀ ਖਾ ਕੇ ਪਾਸ ਤੁਮਾਰੇ ਦੂਨ ਜੂਨ ਗੁਜ਼ਾਰਾ ਕਰਾਂ। ਲੈ ਹਟਕੋਰੇ ਭੁੱਬ ਮਾਰ ਕੇ ਚਰਨਾਂ ਉੱਤੇ ਪੈ ਗਈ, ਹੋ ਗਈ ਜਿਵੇਂ ਬੇਹੋਸ਼ ਵਿਚਾਰੀ, ਫੇਰ ਬੋਲਣੋਂ ਰਹਿ ਗਈ। ਗੱਲਾਂ ਮਾਰ ਕਿਸ਼ੋਰ ਚੋਰ ਨੇ ਸ਼ਹਿਜ਼ਾਦੀ ਭਰਮਾ ਲਈ। ਬਈ ਗੱਲਾਂ ਮਾਰ ਕਿਸ਼ੋਰ ਚੋਰ ਨੇ ਸ਼ਹਿਜ਼ਾਦੀ ਭਰਮਾ ਲਈ। ਜ਼ਿਆਦੇ ਹਾਲ ਹੋਰ ਕੀ ਆਖਾਂ, ਆਖਰਕਾਰ ਮਨਾ ਲਈ। ਹਾਲਤ ਭੈੜੀ ਦੇਖ ਬੁੜ੍ਹੀ ਦੀ, ਖਾਵੇ ਰਹਿਮ ਸ਼ਹਿਜ਼ਾਦੀ। ਚੱਲ ਤੂੰ ਮਾਈ ਵਿੱਚ ਬਾਗ ਦੇ, ਹੱਸ ਜਵਾਨੋਂ ਆਂਦੀ। ਦਿਆਂ ਕੋਠੜੀ ਮੈਂ ਕੋਠੀ ਮੇ, ਬੈਠੀ ਕਰੀਂ ਗੁਜ਼ਾਰਾ। ਮਾਲਣ ਨੂੰ ਸਮਝਾ ਦਿਆਂ ਸਾਰੀ, ਇੰਤਜ਼ਾਮ ਕਰੂ ਸਾਰਾ।
ਉਹ ਲੀੜਾ ਰੋਟੀ ਦਿਆਂ ਆਪ ਕੋ ਬੈਠੀ ਰਾਮ ਧਿਆਵੀਂ, ਕੋਠੀ ਦੀ ਨਿਗਰਾਨ ਰੱਖੀਂ ਹੋਰ ਕਿਤੇ ਨਾ ਜਾਵੀਂ। ਫਲ ਫਲੂਟ ਖਾਣੇ ਨੂੰ ਤੈਨੂੰ ਜੋ ਚਾਹੇ ਸੋ ਖਾ ਲੈ, ਰੱਖ ਭਰੋਸਾ ਉਸ ਮਾਲਕ ਤੇ ਵੇਲਾ ਵਕਤ ਲੰਘਾ ਲੈ। ਉਹ ਲੈ ਗਈ ਨਾਲ ਬਾਗ ਦੇ ਅੰਦਰ ਆਖਰ ਭੂਪ ਦੁਲਾਰੀ, ਲੈ ਗਈ ਨਾਲ ਬਾਗ ਦੇ ਅੰਦਰ ਆਖਰ ਭੂਪ ਦੁਲਾਰੀ। ਮਾਲਣ ਕੋ ਸਮਝਾ ਕੇ ਸਾਰੀ ਦਿੱਤੀ ਸੌਂਪ ਵਿਚਾਰੀ। ਸੁਣਦੇ ਸਾਰ ਵਿਚਾਰੀ ਮਾਲਣ ਇੰਤਜ਼ਾਮ ਨੂੰ ਕਰਦੀ, ਮੰਜਾ ਲੀੜਾ ਤੁਰਤ ਲਿਆ ਤਾ ਸ਼ਹਿਜ਼ਾਦੀ ਤੋਂ ਡਰਦੀ। ਫੇਰ ਮੌਸਮੀ ਮੇਵੇ ਦਿੱਤੇ ਲੈ ਕਰ ਖਾਵੈ ਮਾਈ, ਉਸੇ ਵਕਤ ਬੁੜੀ ਨੇ ਮੂੰਹੋਂ ਲਾਖ ਅਸੀਸ ਸੁਣਾਈ। ਮੈਂ ਤਾਂ ਬੈਠੀ ਨਾਲ ਮੌਜ ਦੇ ਲੈ ਭਾਵੇਂ ਤੂੰ ਖਾਵੇ, ਰਾਜਕੁਮਾਰੀ ਲੈ ਸਖੀਆਂ ਨੂੰ ਖੇਲਣ ਨੂੰ ਲੱਗ ਜਾਵੇ। ਉਹ ਖੇਲਣ ਸਈਆਂ ਨਾਲ ਗੇਂਦ ਦੇ ਆਪਸ ਵਿੱਚੀਂ ਫੜ ਕੇ, ਖੇਲਣ ਸਈਆਂ ਨਾਲ ਗੇਂਦ ਦੇ ਆਪਸ ਵਿੱਚੀਂ ਫੜ ਕੇ, ਇੱਧਰ ਉੱਧਰ ਗੇਂਦ ਉਲਾਰਨ ਨਾਲ ਖੁਸ਼ੀ ਦੇ ਖੜਕੇ। ਲਾਲ ਜਵਾਹਰ ਵਾਂਗੂ ਦਮਕੇ ਗੇਂਦ ਗਜਬ ਦੀ ਮਾਰੀ, ਸਿਫਤ ਕਰਾਂ ਨਾ ਕੀਤੀ ਜਾਵੇ ਚਮਕ ਜਹਾਨੋਂ ਭਾਰੀ। ਉਹ ਬੈਠੀ ਬੁੜੀ ਦੇਖਦੀ ਕੌਤਕ ਤਿਰਛੀ ਨਿਗਾਹ ਦੌੜਾਵੇ, ਆਖੇ ਮਨਾ ਕਾਜ ਹੁਣ ਮੇਰਾ ਤੁਰਤ ਸਰੂਗਾ ਆ ਕੇ। ਇਹ ਤਾਂ ਖੁਸ਼ੀ ਮਨਾਵੇ ਭਾਰੀ ਦਾਸ ਕਿਸ਼ੋਰ ਸੁਣਾਵੇ। ਚਾਰ ਘੜੀ ਜੋ ਖੇਲ ਸ਼ਹਿਜ਼ਾਦੀ ਲੈ ਸਖੀਆਂ ਘਰ ਜਾਵੇ।